ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਬਾਰਿਸ਼ ਵਾਲੀ ਤੇ ਹੋ ਚੁੱਕੀ ਬਹਿ ਜਾ ਬਹਿ ਜਾ। ਲਾਗੇ ਬੰਨੇ ਪਲਾਟਾਂ ਵਿੱਚ ਕਿੱਦਾਂ ਪਾਣੀ ਭਰ ਗਿਆ ਵੇਖੋ। ਕਿੱਥੇ ਕਿੱਥੇ ਬਾਰਿਸ਼ ਹੋਈ ਐ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਰਿਸ਼ ਪੈ ਈ ਬਹੁਤ ਗਈ ਐ। ਮਨ੍ਹੇਰ ਦੀ ਬਾਰਿਸ਼ ਪੈਣ ਡਈ ਆ 4-5 ਵਜੇ ਦੀ। ਦੇ ਜੀ ਓਏ। ਕਹਿਣਾ ਇੱਥੋਂ ਥੋੜ੍ਹੀ ਲੀਕੇਜ ਸੀ ਤੇ ਇੱਥੇ ਆਪਾਂ ਟੇਪ ਟੂਪ ਜਿਹੀ ਲਾਉਣ ਡਏ ਆਂ। ਪਾਣੀ ਆਉਂਦਾ ਸੀ ਹਾਂਜੀ। ਵੀ ਇਹਨੂੰ ਸ਼ੀਸ਼ਾ ਲਾ ਤਾ ਆਪਾਂ ਕੱਲ੍ਹ ਜਿਹੜਾ ਤੁਹਾਨੂੰ ਕਰਨਾ, ਸਮਾਨ ਸਮੂਨ ਵਿੱਚ ਰੱਖ ਲਿਆ ਵਾ ਥੋੜ੍ਹਾ ਬਹੁਤ। ਬਾਕੀ ਸਨਮਾਈਕਾ ਸ਼ਮੂਕਾ ਲੱਗਣਾ ਅਜੇ ਫਿਲਹਾਲ ਇਹਨੂੰ ਅੰਦਰਲੇ ਪਾਸੇ। ਤੇ ਇਹਨੂੰ ਪੁਸ਼ ਕੈਚਰ ਲਾ ਤਾ ਇਹਦਾ, ਦੱਬਿਆ ਖੁੱਲ੍ਹ ਗਿਆ ਇੱਦਾਂ। ਤੇ ਇੱਧਰ ਵੀ ਸੈਲਫਾਂ ਪੈਣੀਆਂ ਜੇ। ਤੇ ਇਹ ਫਿਲਹਾਲ ਆਪਾਂ ਰੋਕਤਾ ਕੰਮ। ਮੈਂ ਕਿਹਾ ਚੱਲ ਜਿਹੜਾ ਉੱਧਰ ਦਾ ਕੰਮ ਪੈਂਡਿੰਗ ਉਹ ਕਰ ਦਈਏ। ਇੱਥੇ ਪਾਲਕੀ ਸਾਹਿਬ ਬਣਾਉਣ ਲੱਗੇ ਆਂ ਛੋਟੀ ਜਿਹੀ। ਮੈਂ ਗੁਟਕਾ ਸਾਹਿਬ ਰੱਖਣ ਵਾਸਤੇ ਪਾਲਕੀ ਸਾਹਿਬ ਬਣਾ ਦਿੰਦੇ ਆਂ, ਕਿਉਂਕਿ ਚਲੋ। ਕਰਨ ਕਰਦੀ ਪਈ ਸਫਾਈ ਰਸੋਈ 'ਚ। ਤੇ ਗੱਡੀ ਲਾ ਤੀ ਬਾਹਰ। ਬਾਰਿਸ਼ ਦੀ ਤੇ ਬਹਿ ਜਾ ਬਹਿ ਜਾ ਹੋਈ ਪਈ ਅੱਜ ਤੇ। ਸਵੇਰੇ ਤੁਹਾਨੂੰ ਦੱਸਿਆ ਕਿ ਪਲਾਟਾਂ 'ਚ ਕਿੱਦਾਂ ਪਾਣੀ ਖਲੋਤਾ ਹੋਇਆ, ਕਰੋ ਚੈੱਕ। ਬਾਰਿਸ਼ ਬਹੁਤ ਹੋਈ ਐ, ਜ਼ਬਰਦਸਤ ਬਾਰਿਸ਼ ਹੋਈ, ਜ਼ਬਰਦਸਤ। ਲਾਈਟ ਹੋ ਗਈ ਬੰਦ ਤੇ ਆਰੀ ਨਾਲ ਈ ਕੰਮ ਚੱਲਣ ਡਿਆ ਹੁਣ। ਹਾਂਜੀ ਦੋਸਤੋ, ਦੱਸੋ। ਆਪਣਾ ਕੱਟਤੀਆਂ ਇਹਦੀਆਂ ਪੀਸ ਪੂਸ ਵਗੈਰਾ ਸਾਰੇ ਕੱਟਤੇ, ਸਨਮਾਈਕਾ ਲੱਗੇ ਲਾਉਣ। ਸਨਮਾਈਕੇ ਦੇ ਪੀਸ ਵੀ ਕੱਟਤੇ, ਵਾਈਟ ਸਨਮਾਈਕਾ ਪਿਆ ਸੀ ਆਪਣੇ ਕੋਲ। ਮੈਂ ਚਲੋ ਉੱਦਾਂ ਪੇਪਰ ਇਹਦਾ ਗੰਦਾ ਵਾ, ਵੈਸੇ ਬਹੁਤ ਵਧੀਆ ਸਨਮਾਈਕਾ। ਕਰੋ ਚੈੱਕ, ਸਨਮਾਈਕਾ ਵਧੀਆ ਸਾਫ਼ ਆ, ਵਾਈਟ ਕਲਰ ਦਾ ਲਾ ਦਿੰਦੇ ਅੰਦਰ। ਇਹ ਵੀ ਆਹ ਕਟਾ ਕੇ ਲਿਆਂਦੀ ਜਾਲੀ ਤੇ ਆਹ ਦਾ ਪੇਪਰ ਵਾ, ਇਹ ਆਪਾਂ ਫਿਕਸ ਕਰ ਦੇਣਾ ਫਿਲਹਾਲ। ਇਹ ਜਾਲੀ ਕੱਲ੍ਹ ਦੀ ਬਣਨੀ ਤੇ ਅੱਜ ਬਣ ਕੇ ਆਈ ਐ। ਤੇ PVC ਜਾਲੀ ਕਹਿ ਦਿੰਦੇ ਕਈ ਇਹਨੂੰ। ਤੇ ਪੇਪਰ ਲੱਗ ਜਾਣਾ ਅੰਦਰ, ਲਾਈਟ ਸ਼ਾਈਟ ਲੱਗ ਜਾਣੀ। ਇਹ ਵੀ ਚਾਹ ਦਾ ਟਾਈਮ ਆਇਆ, ਚਾਹ ਆ ਗਈ ਆਪਣੀ, 4 ਵੱਜ ਗਏ। ਹਰਫਤਿਹ, ਲਓ, ਸੇਵੀਆਂ ਖਾਣੀਆਂ ਬਾਊ ਨੇ। ਉਹ ਢੇਰੀਆਂ ਕਰ ਦੇਣੀਆਂ ਸਾਰੀਆਂ ਪੁੱਤ।
لے بئی اپنی جالی آ پیپر اے، ایہہ آپاں لگے ایہدے مگر پیپر چپکاؤن، کیوں جو لائٹ لگنی، فیر لائٹ تھوڑی بہت باہر آؤگی وچ، جو تاں فیر سامنے لبھدا نا وچوں۔ ایہنوں ایلفی دے نال لگے لاؤن، ویکھدے آں پورا دتا اوہنے کہ گھٹ وا۔ چیک کر کے دیکھ لیا، پیپر پورا اے، فی الحال ودھ وا تھوڑا، ایلفی پا دئیے۔ ایہدی بیک سائیڈ آپاں جوڑتا پیپر ایلفی لا کے، تے باقی جیہڑا وادھو ایہہ کٹ دینا آپاں، کٹنگ کر دینا ایہنوں۔ لو جی، جالی آپاں کرتی تیار، مگر پیپر لاتا، ہن ایہہ فٹنگ کریے ہن ایہدی۔
کیا؟ اینیاں روئیاں آئیاں پت نوں، اینا نہیں روئی دا وی۔
پتا کی گل آ؟
کی ہویا وا؟
ایہدا بخار بخور آ۔
سوہنے نوں کی گل سی؟ کنے ماریا؟ نہیں، نہیں، نو، رونا نہیں، رونا نہیں۔ ادھر ایہہ کردے پئے کم۔
فرسٹ کلاس ہو گیا، فرسٹ کلاس۔ ہن صفائی کرو یار، وچوں پلا چڑھائیے۔ لو جی، فٹنگ کرتا آپاں تے باکس فٹنگ کرتا وا تے فی الحال ایہدے اپر آ ٹیوب لاؤن ڈئے آ ہن۔ اک سائیڈ کلمپ لگ گیا، اک سائیڈ رہ گیا تے باقی تیاری پراپر ہو چکی۔ آئی واہ، کرنا ٹھیک آ۔ کہنے کچن چ ای لگی اے تے۔ کیا بنی گل بات؟ ٹھیک آ۔ باقی ہتھ دھو لو تے گٹکا صاحب رکھو تے۔ لے بئی آہ جھومر اک چھوٹا جیہا، ایہہ ایتھے فٹنگ کرن دا ارادہ، باقی چلو دیکھدے آں۔ کہندے لما کر دے تھوڑا پا کے نا، دھاگا پا کے لما لیاؤ، لما کریے۔ ایہہ بڑے چر دا لیا کے رکھیا ویسے۔
ਲਓ ਜੀ, ਪੱਲਾ ਵੀ ਕਰਤਾ ਇਹਦਾ ਫਿੱਟ, ਕਰੋ ਚੈੱਕ। ਹਾਂ ਜੀ, ਹੁਣ ਦੱਸੋ, ਠੀਕ ਆ? ਮਹਾਰਾਜ ਦੀ ਕਿਰਪਾ ਨਾਲ ਬਣ ਗਿਆ ਬਹੁਤ ਹੀ ਪਿਆਰਾ ਗੁਟਕਾ ਸਾਹਿਬ ਰੱਖਣ ਵਾਸਤੇ ਪਾਲਕੀ ਸਾਹਿਬ। ਉੱਦਾਂ ਸੈਲਫਾਂ ਸੁਲਫਾਂ ਪਈਆਂ ਵਾ, ਪਰ ਤੁਹਾਨੂੰ ਪਤਾ ਹੀ ਹੈ ਨਾ, ਹੱਥ ਹੁੱਥ ਲੱਗਦੇ ਰਹਿੰਦੇ। ਮੈਂ ਨਾ ਚਲੋ ਇੱਕ ਜਗ੍ਹਾ ਸੈਪਰੇਟ ਹੋਣਾ ਚਾਹੀਦਾ ਵਾ। ਬਾਕੀ ਮਹਾਰਾਜ ਨੇ ਕਿਰਪਾ ਕੀਤੀ, ਉੱਪਰ ਕਮਰਾ ਬਣਾਵਾਂਗੇ ਵਧੀਆ ਮਹਾਰਾਜ ਦਾ। ਆਹ ਉੱਤੇ ਲੈਮੀਨੇਸ਼ਨ ਜਿਹੀ ਲੱਥਣ ਵਾਲੀ ਇਹਦੀ, ਇਹ ਲਾਹ ਗਈ ਤੇ ਸੋਹਣਾ ਵਾ। ਵੇਂਹਦਾ ਹੋਈ। ਲਓ ਜੀ, ਫਿਟਿੰਗ ਕਰਤੀ ਹੈ ਪ੍ਰੋਪਰ ਸਾਰੀ ਤੇ ਹਰਫਤਿਹ ਰੋਈ ਜਾਂਦਾ, ਰੋਈ ਜਾਂਦਾ। ਇਹਦੇ ਝੂਮਰ ਵੀ ਲਾ ਤਾ, ਛੋਟਾ ਜਿਹਾ ਫਿੱਟ ਕਰਤਾ, ਵੇਖੋ, ਕਰੋ ਚੈੱਕ। ਤੇ ਬਾਕੀ ਸਾਫ਼ ਸਫਾਈ ਕਰਨ ਵਾਲੀ ਪਈ ਹੈ ਜੇ। ਉਹ ਹਾਂਜੀ, ਕੀ ਗੱਲ ਹੋਈ ਆ? ਹਰਫਤਿਹ ਰੋਣ ਡਿਆ ਕਿਤੇ। ਆ ਲੈ ਮੈਂ ਫੜਦਾ, ਛੱਡ ਦੋ ਤੁਸੀਂ। ਇਹਦੇ ਨਾਲ ਆਪਾਂ ਇੱਥੇ ਇਹ ਲਾਉਣ ਵਾਲਾ ਇੱਕ ਮਤਲਬ ਹੁੰਦਾ ਵਾ ਲੌਕ ਜਿਹਾ, ਜਿਵੇਂ ਇੱਥੇ ਪੱਲਾ ਇੱਥੇ ਰੁਕ ਜਾਂਦਾ ਵਾ, ਇੱਥੇ ਰੁਕ ਜਾਂਦਾ ਪੱਲਾ। ਉਹ ਰੋਕਣ ਵਾਸਤੇ ਸਾਡੇ ਕੋਲ ਹੈ ਨਹੀਂ ਸਿਸਟਮ, ਸਵੇਰੇ ਲਿਆ ਕੇ ਲਾ ਦਾਂਗੇ। ਸਾਰੀ ਦਿਹਾੜੀ ਲੰਘ ਗਈ। ਨਹੀਂ, ਵੱਡੀ ਫੋਟੋ ਕਿਹਨੇ ਰੱਖ ਦੇਣੀ? ਚਲੋ ਹੈਗੀ ਆ, ਰੱਖ ਦਿਓ, ਠੀਕ। ਇਹ ਸਾਈਡ ਤੇ ਰੱਖ ਦਿਓ ਇੱਧਰ, ਇੱਧਰਲੇ ਬੰਨੇ ਸਾਈਡ ਤੇ ਰੱਖ ਦਿਓ ਨਾ, ਇੱਧਰ ਸਾਈਡ ਤੇ, ਇੱਧਰ। ਇੱਥੇ ਰੱਖ ਦੇਣੀ ਯਾਰ, ਇੱਥੇ ਨਾ ਰੱਖ ਦੇਣਾ। ਕੋਈ ਸਵੇਰੇ ਆਪਾਂ ਰੱਖ ਦਾਂਗੇ ਵਧੀਆ ਤਰੀਕੇ ਨਾਲ। ਗੁਟਕਾ ਸਾਹਿਬ ਇੱਥੇ ਰੱਖ ਦਿਓ। ਠੀਕ ਆ। ਓ ਵਾਹਿਗੁਰੂ। ਚਲੋ, ਤੇ ਇੱਥੇ ਰੱਖ ਦਿਓ, ਕੋਈ ਗੱਲ ਨਹੀਂ। ਵਾਹਿਗੁਰੂ।
ਕੀ ਗੱਲ ਅੱਜ ਰੋਈ ਜਾਣ ਡਿਆ? ਕੀ ਗੱਲ? ਜੇ ਲੱਗ ਗਿਆ ਫਿਰ ਚੁੱਪ ਹੋ ਜਾਂਦਾ।
ਕਹਿੰਦਾ ਮੈਨੂੰ ਫੜ ਕੇ ਤੇ ਖਿਲਾ ਲਓ ਬਸ।
ਵਾਕ ਨਹੀਂ ਆਉਣ ਡਿਆ ਕਾਮਯਾਬ। ਬਾਕੀ ਇਹ ਸੀ ਅੱਜ ਦਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ 'ਚ ਜ਼ਰੂਰ ਕਰਿਓ, ਦੱਸਿਓ ਕਿ ਪਾਲਕੀ ਸਾਹਿਬ ਕਿਵੇਂ ਦੀ ਬਣੀ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ, ਠੀਕ ਜੇ। ਕਿੰਨਾ ਖਲਾਰਾ ਪਿਆ ਇੱਥੇ ਵੇਖੋ। ਕਰ ਦਈਏ ਸਾਈਡ ਸੂਡ ਤੇ ਆਹ ਵੀ ਸਾਈਡ ਤੇ ਕਰਕੇ ਤੇ ਗੱਡੀ ਲਾਈਏ। ਕਿੱਲ ਕੁੱਲ ਨਾ ਵੱਜੇ ਟਾਇਰ 'ਚ।